ਆਖਰੀ ਵਾਰੀ ਨਹੀਂ ਆਪਾਂ ਫਸਲ ਲਾਈ ਹੈਗੀ, ਫਸਲ ਆਪਾਂ ਅੱਗੇ ਵੀ ਕਈ ਸਾਲ ਲਾਉਣੀ ਹੈਗੀ ਆ। ਹੁਣੀ ਆਪਦੇ ਖੇਤਾਂ ਦਾ ਦੌਰਾ ਕਰ ਲਓ, ਪੱਖ ਪੜਤਾਲ ਕਰ ਲਓ, ਕਿਹੜੇ ਤੁਹਾਡੇ ਏਰੀਏ 'ਚ ਵੈਰਾਈਟੀ ਕਾਮਯਾਬ ਰਹੀ ਹੈ, ਕਿਹੜੀ ਵੈਰਾਈਟੀ ਨੂੰ false smut ਘੱਟ ਆਇਆ, ਕਿਹੜੀ ਨੂੰ BLV ਘੱਟ ਆਇਆ, ਕਿਹੜੀ ਡਿੱਗੀ ਘੱਟ ਹੈਗੀ ਆ, ਕਿਹੜੀ ਚੰਗੇ ਝਾੜ 'ਚ ਗਈ ਆ। ਤੁਹਾਡੇ ਘਰ ਤੋਂ 50 ਕਿਲੋਮੀਟਰ 'ਤੇ, 100 ਕਿਲੋਮੀਟਰ 'ਤੇ, ਹੋਰ ਛੇਵੇਂ ਜ਼ਿਲ੍ਹੇ ਦੇ ਵਿੱਚ, ਹਰਿਆਣੇ 'ਚ, ਰਾਜਸਥਾਨ 'ਚ ਜਾਂ ਕਿਤੇ ਹੋਰ ਕੋਈ ਤੁਰਦੀ ਫਿਰਦੀ ਵੈਰਾਈਟੀ ਝਾੜ ਦੇਗੀ, ਪਤਾ ਨਹੀਂ ਤੁਹਾਡੇ ਖੇਤ 'ਚ ਸੂਟ ਕਰੇਗੀ ਕਿ ਨਹੀਂ ਕਰੇਗੀ। ਆਹ ਖੜ੍ਹੀ ਹੋਈ ਖੇਤ ਦਾ ਫਸਲ ਦਾ ਦੇਖਣ ਦਾ ਨਜ਼ਾਰਾ ਹੀ ਵੱਖਰਾ ਹੁੰਦਾ। ਆਪਾਂ ਨੇ ਝੋਨੇ 'ਤੇ ਕਿਤਾਬ ਲਿਖੀ ਸੀ, ਬੀਜ ਤੋਂ ਬੀਜ ਤੱਕ ਦਾ ਸਫ਼ਰ। ਆਹ ਬੀਜ ਹੀ ਆਪਾਂ ਲਾਇਆ ਸੀਗਾ, ਬੀਜ ਹੀ ਇਹ ਬਣ ਗਿਆ, ਇਹੀ ਆਪਾਂ ਵੇਚਣਾ। ਇਹਦੇ ਵਿਚਾਲੇ ਜਿੰਨੀਆਂ ਕਾਰਵਾਈਆਂ ਹੋਣੀਆਂ ਉਹਨਾਂ ਦੇ ਸਾਰੀਆਂ 'ਤੇ ਆਪਾਂ ਫੋਕਸ ਕੀਤਾ ਸੀਗਾ। ਅਤੇ ਲੁਧਿਆਣਾ ਕਿਸਾਨ ਯੂਨੀਵਰਸਿਟੀ ਦੇ ਵਿੱਚ ਵੀ ਤੁਸੀਂ ਆਇਓ, ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਆਪਣੀ ਸਟਾਲ ਨੰਬਰ 38 ਦੇ ਉੱਪਰ ਆਪਾਂ ਮਿਲਾਂਗੇ ਤੁਹਾਨੂੰ। ਉੱਥੇ ਡਾਕਟਰ ਜੀਵਨ ਗੁਪਤਾ ਜੀ ਨੂੰ ਵੀ ਬੇਨਤੀ ਕੀਤੀ ਹੋਈ, ਆਉਣਗੇ ਉਹ ਅਤੇ ਡਾਕਟਰ ਕੁਲਦੀਪ ਜੀ ਵੀ। ਤੁਸੀਂ ਮੇਰੀ ਬੇਨਤੀ ਕਬੂਲ ਕਰਿਓ ਕਿ ਉੱਥੇ ਤੁਸੀਂ ਇੱਕ ਖਾਲੀ ਪਰਚੀ ਦੇ ਉੱਪਰ ਆਪਣਾ ਨਾਮ, ਪਿੰਡ, ਏਰੀਆ, ਝੋਨੇ ਦੀ ਕਿਸਮ ਅਤੇ ਉਹਦੇ 'ਤੇ 2 ਮੋਬਾਇਲ ਨੰਬਰ, ਕਿਹੜੀਆਂ ਸਪਰੇਹਾਂ ਦਾ ਰਿਜ਼ਲਟ ਆਇਆ ਕਿ ਨਹੀਂ ਆਇਆ, ਉਹਨਾਂ ਦਾ ਬੈਚ ਨੰਬਰ ਲਿਖ ਲਿਆਇਓ। ਜੇ ਬਿੱਲ ਹੋਇਆ ਤਾਂ ਬਿੱਲ ਵੀ ਨਾਲ ਲਿਆਇਓ। ਮੇਰਾ ਉੱਥੇ ਡੱਬਾ ਲੱਗਿਆ ਹੋਊ, ਉਹਦੇ ਵਿੱਚ ਪਾ ਜਿਓ। ਕਿਉਂਕਿ ਕਿਸਾਨ ਮੇਲਿਆਂ 'ਤੇ ਤੁਹਾਡੇ ਨਾਲ ਮਿਲ ਕੇ ਹੀ ਤਾਂ ਮੈਨੂੰ ਪਤਾ ਲੱਗਦਾ ਹੈਗਾ ਵੀ ਮੈਂ ਕੰਮ ਸਹੀ ਕਰ ਰਿਹਾ ਕਿ ਗਲਤ ਕਰ ਰਿਹਾ। ਤੁਹਾਡੇ ਨਾਲ ਮਿਲ ਕੇ ਤਾਂ ਹੀ ਪਤਾ ਲੱਗਦਾ ਹੈਗਾ ਵੀ ਆਉਣ ਵਾਲੇ ਤਾਂ ਆਪਾਂ ਕੀ ਪ੍ਰੋਗਰਾਮ ਉਲੀਕੀਏ। ਤੁਹਾਡੀਆਂ ਸਮੱਸਿਆਵਾਂ ਤੋਂ ਹੀ ਬਾਅਦ ਸਾਨੂੰ ਫਿਰ ਰਿਟਾਇਰ ਹੋਏ ਸਾਇੰਟਿਸਟ ਹੈ, ਮੌਜੂਦਾ ਸਾਇੰਟਿਸਟ ਹੈ, ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਦਾ ਹੈਗਾ ਵੀ ਆਹ ਵਿਸ਼ਾ ਬਹੁਤ ਖਤਰਨਾਕ ਹੈ ਜੀ, ਆਹ ਮਾਰਕੀਟ 'ਚ ਆਹ ਰੋਗ ਆਇਆ ਹੋਇਆ, ਇਹਦਾ ਹੱਲ ਕਿਵੇਂ ਕਰੀਏ ਕਿ ਨਾ ਕਰੀਏ। ਇਸ ਵਾਰ ਵਾਇਰਸ ਨੇ ਫਸਲ ਖਰਾਬ ਕੀਤੀ ਹੈਗੀ, ਇਸ ਵਾਰ false smut ਨੇ ਝਾੜ ਘਟਾਏ ਹੈਗੇ, 20-20 ਕੁਆਂਟਲ ਝਾੜ ਆਉਣੇ ਆ, 15-15 ਕੁਆਂਟਲ ਕਈ ਜਗ੍ਹਾ 'ਤੇ। ਅਤੇ ਹੜ੍ਹ ਆਏ ਹੋਏ ਹੈਗੇ ਆ, ਹੜ੍ਹਾਂ ਨੇ ਨੁਕਸਾਨ ਇੰਨਾ ਜ਼ਿਆਦਾ ਕਰਤਾ ਬਾਸਮਤੀ ਦਾ, ਪਾਕਿਸਤਾਨ 'ਚ ਵੀ ਨੁਕਸਾਨ ਹੋਇਆ ਹੋਇਆ। ਆਪਾਂ ਫਸਲ ਨੂੰ ਲਾਉਣਾ ਨਹੀਂ ਛੱਡ ਸਕਦੇ। ਲੱਖਾਂ ਮੁਸ਼ਕਲਾਂ ਪਹਿਲਾਂ ਆਈਆਂ ਹੋਣਗੀਆਂ, ਹੁਣ ਆ ਗਈਆਂ, ਅੱਗੇ ਆ ਜਾਣਗੀਆਂ। ਅਤੇ ਵੱਖੋ ਵੱਖਰੇ ਵਿਸ਼ਿਆਂ ਦੇ ਉੱਤੇ ਆਪਾਂ ਕੰਟੈਂਟ ਬਣਾਉਂਦੇ ਰਹਿੰਦੇ ਹਾਂ। ਅਗਲੀ ਫਸਲ ਆਪਣੀ ਕਣਕ ਦੀ ਆ। ਕਣਕ ਦੀ ਫਸਲ 'ਤੇ ਵੀ ਆਪਾਂ ਜਿੰਨੀ ਕੁ ਜਾਣਕਾਰੀ ਚੰਗੇ ਕਿਸਾਨਾਂ ਤੋਂ, ਵਿਗਿਆਨੀਆਂ ਤੋਂ, ਖੇਤੀਬਾੜੀ ਯੂਨੀਵਰਸਿਟੀਆਂ ਤੋਂ, ਲਿਟਰੇਚਰ ਤੋਂ, ਆਊਟਸਾਈਡ ਇੰਡੀਆ ਯੂਨੀਵਰਸਿਟੀ ਸੋਰਸਸ ਤੋਂ ਅਤੇ ਆਪਾਂ ਖੁਦ ਆਪਣੇ ਤਜਰਬੇ ਤੋਂ ਜੋ ਸਿੱਖਦੇ ਹਾਂ, ਉਹਨੂੰ ਕੰਪਾਈਲ ਕਰਕੇ ਹਰ ਰੋਜ਼ ਵੀਡੀਓ ਬਣਦੀਆਂ ਰਹਿੰਦੀਆਂ। ਫੇਸਬੁੱਕ, ਇੰਸਟਾਗ੍ਰਾਮ, YouTube 'ਤੇ ਦੇਖ ਲਿਆ ਕਰੋ। ਕਿਰਪਾ ਕਰਕੇ ਆਪਣਾ ਬੀਜ ਜ਼ਰੂਰ ਝਾੜ ਕੇ ਰੱਖ ਲਓ। ਦਾਣਾ ਦਾਗੀ ਹੋਇਆ ਕੋਈ ਗੱਲ ਨਹੀਂ, ਇਹਨੇ ਉੱਗਰ ਹੀ ਆਉਣਾ। ਮਿਕਸਿੰਗ ਨਹੀਂ ਹੋਣੀ ਚਾਹੀਦੀ ਬੀਜ ਦੇ ਵਿੱਚ। ਕਿਸੇ ਵੀ ਹਾਈਬ੍ਰਿਡ ਨੂੰ ਛੱਡ ਕੇ ਕੋਈ ਵੀ ਪਰਮਲ, ਕੋਈ ਵੀ ਉਹਦੇ ਵਿੱਚ ਬਾਸਮਤੀ ਝੋਨਾ ਹੈਗਾ ਤਾਂ ਉਹ ਤੁਸੀਂ ਲਾ ਸਕਦੇ ਹੋ। ਹਾਈਬ੍ਰਿਡ ਦਾ ਬੀਜ ਆਪਾਂ ਇਸ ਕਰਕੇ ਨਹੀਂ ਰੱਖ ਸਕਦੇ ਹੁੰਦੇ, ਉੱਗਰ ਤਾਂ ਆਊਗਾ ਉਹ, ਉਹਦੇ ਵਿੱਚ ਮਿਕਸਿੰਗ ਹੋ ਸਕਦੀ ਹੈ, ਕਿਉਂਕਿ ਉਹ ਜੇਠਾ ਮੁੰਡਾ ਸੀਗਾ ਉਸ ਮਾਤਾ ਪਿਤਾ ਦਾ ਜਿਹਨੇ ਤੁਹਾਨੂੰ ਝਾੜ ਦੇਣਾ ਸੀ। ਉਦੋਂ ਬਾਅਦ ਪਤਾ ਨਹੀਂ ਉਹਦੇ ਵਿੱਚ ਹੋਰ ਕਿੰਨੀ ਕੁ ਜਿਹੜੀਆਂ ਵੈਰਾਈਟੀਆਂ ਤਿਆਰ ਹੋ ਗਈਆਂ, ਉਹ ਆਪਾਂ ਉਹਦੇ ਬਾਰੇ ਕੁਛ ਕਹਿ ਨਹੀਂ ਸਕਦੇ, ਠੀਕ ਹੈ। ਅਤੇ ਹੁਣ ਤਾਂ ਯੂਨੀਵਰਸਿਟੀਆਂ ਨੇ ਵੀ ਕੰਮ ਕਰਨਾ ਸ਼ੁਰੂ ਕਰਤਾ ਕਿ ਹਾਈਬ੍ਰਿਡ ਇੱਦਾਂ ਦੇ ਆ ਗਏ ਜਿਨ੍ਹਾਂ ਦੇ ਵਿੱਚ ਸਮਾਂ ਘੱਟ ਗਿਆ, ਖਾਦਾਂ ਘੱਟ ਗਈਆਂ, ਕੱਦ ਘੱਟ ਗਿਆ, ਡਿੱਗਣ ਦੀ ਸ਼ਿਕਾਇਤ ਘੱਟ ਹੈ, ਕਿਸੇ 'ਚ ਤੇਲਾ ਘੱਟ ਆਉਂਦਾ, ਕਿਸੇ 'ਚ BLV ਘੱਟ ਆਉਂਦਾ ਹੈਗਾ, ਕਿਸੇ ਦੇ ਵਿੱਚ ਫੰਗਸ ਵਾਲੇ ਰੋਗ ਘੱਟ ਆਉਂਦੇ ਹੈਗੇ, ਕਿਸੇ 'ਚ ਵਾਇਰਸ ਹੀ ਘੱਟ ਆਉਂਦਾ ਹੈਗਾ। ਤਾਂ ਚੀਜ਼ਾਂ ਸਮੇਂ ਦੇ ਨਾਲ ਚੇਂਜ ਹੋ ਜਾਂਦੀਆਂ ਹੈਗੀਆਂ, ਆਪਾਂ ਨੂੰ ਵੀ ਚੇਂਜ ਹੋਣਾ ਚਾਹੀਦਾ। ਕਿਸਾਨ ਮੇਲਿਆਂ ਵਿੱਚ ਜਾ ਕੇ ਆਪਾਂ ਚੇਂਜ ਹੁੰਦੇ ਹੈਗੇ ਹਾਂ। ਹੁਣ ਆਪਦੇ ਖੇਤਾਂ ਦਾ ਦੌਰਾ ਕਰ ਲਓ, ਜਿਹੜਾ ਝੋਨਾ ਅਗੇਤਾ ਝਾੜ ਦੇ ਰਿਹਾ ਉਹਨੂੰ ਅਗੇਤਾ ਫਿੱਟ ਕਰ ਦਿਓ, ਜਿਹੜਾ ਲੇਟ ਝਾੜ ਦੇ ਰਿਹਾ ਉਹਨੂੰ ਲੇਟ ਫਿੱਟ ਕਰ ਦਿਓ। ਆਪਣੇ ਖੇਤ ਕਿਤੇ ਨਹੀਂ ਜਾਣ ਵਾਲੇ, ਪਾਣੀ ਕੋਈ ਨਹੀਂ ਚੇਂਜ ਹੋਣ ਵਾਲਾ।
ਵਰਖਾ ਘੱਟ ਵੱਧ ਹੁੰਦੀ ਰਹਿੰਦੀ ਹੈ, ਬੀਜਾਂ ਨੂੰ ਸਮੇਂ ਅਨੁਸਾਰ ਬਦਲਣਾ ਪੈਂਦਾ। ਅੱਜ 10 ਸਾਲ ਪਹਿਲਾਂ ਵਾਲੀਆਂ ਕਿਸਮਾਂ ਨਹੀਂ ਲੱਗ ਰਹੀਆਂ ਅਤੇ ਕਿਸੇ ਨੂੰ ਦੇਖੋ ਦੇਖ ਵੀ ਨਾ ਲਾਓ। ਜੇ ਵੱਡਾ ਏਰੀਆ ਹੈਗਾ, 5 ਕਿੱਲਿਆਂ ਤੋਂ ਵੱਧ ਦੇ ਕਿਸਾਨ ਹੈਗੇ ਹੋ, ਤਾਂ ਤੁਸੀਂ 2 ਤੋਂ ਵੱਧ ਕਿਸਮਾਂ ਲਾ ਸਕਦੇ ਹੋ। ਜੇ 5 ਇੱਕ ਤੱਕ ਕਿੱਲੇ ਤੱਕ ਕਿਸਾਨ ਹੈਗੇ ਹੋ, ਕੋਈ ਵੀ ਫਸਲ ਆ ਜਿਹੜੀ 2 ਦਿਨਾਂ 'ਚ ਲੱਗ ਜਾਂਦੀ ਹੈ, ਇੱਕ ਦਿਨ 'ਚ ਵੱਢੀ ਜਾਂਦੀ ਹੈ। ਅਤੇ ਛੋਟੀ ਖੇਤੀ ਵਾਲਾ ਕਿਸਾਨ ਆ ਜਿਹੜਾ ਉਹ ਦੂਸਰਿਆਂ ਨੂੰ ਦੇਖੇ ਤੇ ਇੱਕ ਸਿੰਗਲ ਵੈਰਾਈਟੀ 'ਤੇ ਡਿਪੈਂਡ ਕਰ ਸਕਦਾ। ਜਿਨ੍ਹਾਂ ਦੇ ਕੋਲੇ ਖੇਤੀ 50 ਕਿੱਲਿਆਂ ਦੀ ਹੈ, 100 ਕਿੱਲੇ ਦੀ ਹੈ, 500 ਕਿੱਲੇ ਦੀ ਹੈ, ਉਹਨਾਂ ਨੂੰ ਮਲਟੀਪਲ ਕਿਸਮਾਂ ਦੇ ਉੱਪਰ ਨਿਰਭਰ ਕਰਨਾ ਪੈਂਦਾ। ਅਤੇ ਹੁਣ ਸਮਾਂ ਹੈਗਾ ਕਿ ਆਪਾਂ ਦੇਖ ਲਈਏ ਕਿਹੜੀਆਂ ਕਿਸਮਾਂ ਕਾਮਯਾਬ ਹੈਗੀਆਂ। ਬਹੁਤ ਧੰਨਵਾਦ।